ਇਹਨਾਂ ਦਾ 20-20 ਦਿਨ ਵਿੱਚ ਆਪਣਾ ਮਰਨ ਵਰਤ ਪਹੁੰਚਿਆ ਹੈਗਾ ਪੰਜਾਬੀ ਉਹ ਜਿਹੇ ਲੜਾਈ ਜਿੱਤਣਾ ਚਾਹੁੰਦੇ ਆ ਨਾ ਆਪਾਂ ਇੱਕ ਤਾਂ ਵੱਤ ਤੋਂ ਵੱਤ ਖਨੌਰੀ ਬਾਰਡਰ ਤੇ ਪਹੁੰਚੀਏ ਬਾਰਡਰ ਮੰਲੀਏ ਤਿੰਨ ਬਾਰਡਰਾਂ ਤੇ ਮੋਰਚਾ ਚੱਲ ਰਿਹਾ ਦੂਸਰਾ ਜਿਹੜਾ 18 ਤਰੀਕ ਨੂੰ ਰੇਲ ਰੁਕੋ ਆ ਨਾ 13000 ਦੇ 13000 ਪਿੰਡ ਜਿੱਥੇ ਵੀ ਰੇਲ ਲੱਗਦੀ ਹੈਗੀ ਤੁਹਾਨੂੰ ਜੇ ਲੱਖਾਂ ਲੋਕ 4-5 ਲੱਖ ਲੋਕ ਨਿਕਲ ਆਏ ਰੇਲਾ ਤੇ ਇਹਦਾ ਰਿਜ਼ਲਟ ਕੁਝ ਦੇਖੋ ਮੋਦੀ ਸਰਕਾਰ ਕਿਵੇਂ ਹਿਲਦੇ ਹੈਗੇ ਜਿੱਥੇ ਤੁਹਾਨੂੰ ਤੁਹਾਡੇ ਪਿੰਡ ਦੇ ਲੱਗੇ ਰੇਲ ਲੱਗਦੀ ਹੈ ਉੱਥੇ ਫਾਟਕ ਦੇਖਿਓ ਤੇ ਰੇਲ ਦਾ ਸਟੇਸ਼ਨ ਦੇਖਿਓ 3 ਘੰਟੇ 12 ਤੋਂ 3 ਵਜੇ ਤੱਕ ਰੇਲਾਂ ਤੇ ਪਰਿਵਾਰਾਂ ਸਮੇਤ ਆਜੋ ਕਿਸਾਨ ਮਜ਼ਦੂਰ ਨੌਜਵਾਨ ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਵਾ ਜਿਹੜੇ ਪਿੰਡਾਂ ਦੇ ਯੂਥ ਕਲੱਬ ਐ ਸਾਰੇ ਨੂੰ ਅਪੀਲ ਕਰਦੇ ਆ ਤੁਸੀਂ ਦੇਖਿਓ 18 ਦਾ ਰੇਲ ਰੋਕੋ ਅੰਦੋਲਨ ਬੋਦੀ ਸਰਕਾਰ ਦੀਆਂ ਜੜਾ ਹਲਾ ਦੂਗਾ ਔਰ ਇਹ ਤੋਂ ਕੱਲ ਪੂਰੇ ਹਰਨਾ ਸੂਬਿਆਂ ਦੇ ਵਿੱਚ ਸਾਡਾ ਟਰੈਕਟਰ ਮਾਰਚ ਹੈਗਾ ਵਾ ਧੰਨਵਾਦ ਵਰਸਿੰਗ ਪਨੀਰ ਇਸ ਵੇਲੇ ਸੰਰਾਜ ਜਗਜੀਤ ਸਿੰਘ ਬੱਲੇਵਾਂ ਜਿਹਨਾਂ ਦਾ 20 ਦਿਨ ਵਿੱਚ ਆਪਣਾ ਮਰਨ ਵਰਤ ਪਹੁੰਚਿਆ ਹੈਗਾ ਪੰਜਾਬੀ ਉਹ ਜਿਹੇ ਲੜਾਈ ਜਿੱਤਣਾ ਚਾਹੁੰਦੇ ਆ ਨਾ ਆਪਾਂ ਇੱਕ ਤਾਂ ਵੱਤ ਤੋਂ ਵੱਤ ਖਨੋਰੀ ਬਾਰਡਰ ਤੇ ਪਹੁੰਚੀਏ ਬਾਰਡਰ ਮੰਨ ਲਈਏ ਤਿੰਨ ਬਾਰਡਰਾਂ ਤੇ ਮੋਰਚਾ ਚੱਲ ਰਿਹਾ ਦੂਸਰਾ ਜਿਹੜਾ 18 ਤਰੀਕ ਨੂੰ ਰੇਲ ਰੁਕੋਣਾ 13000 ਦੇ 13000 ਪਿੰਡ ਜਿੱਥੇ ਵੀ ਰੇਲ ਲੱਗਦੀ ਹੈਗੀ ਤੁਹਾਨੂੰ ਜੇ ਲੱਖਾਂ ਲੋਕ 4-5 ਲੱਖ ਲੋਕ ਨਿਕਲ ਆਏ ਰੇਲਾ ਤੇ ਇਹਦਾ ਰਿਜਲਟ ਕੁਝ ਦੇਖੋ ਮੋਦੀ ਸਰਕਾਰ ਕਿਵੇਂ ਹਿਲਦੇ ਹੈਗੇ ਜਿੱਥੇ ਤੁਹਾਨੂੰ ਤੁਹਾਡੇ ਪਿੰਡ ਦੇ ਲਾਗੇ ਰੇਲ ਲੱਗਦੀ ਹੈ ਉੱਥੇ ਫਾਟਕ ਦੇਖਿਓ ਤੇ ਰੇਲ ਦਾ ਸਟੇਸ਼ਨ ਦੇਖਿਓ 3 ਘੰਟੇ 12 ਤੋਂ 3 ਵਜੇ ਤੱਕ ਰੇਲਾਂ ਤੇ ਪਰਿਵਾਰਾਂ ਸਮੇਤ ਆਜੋ ਕਿਸਾਨ ਮਜ਼ਦੂਰ ਨੌਜਵਾਨ ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਵਾ ਜਿਹੜੇ ਪਿੰਡਾਂ ਦੇ ਯੂਥ ਕਲੱਬ ਐਸੀ ਸਾਰਿਆਂ ਨੂੰ ਅਪੀਲ ਕਰਦੇ ਆ ਤੁਸੀਂ ਦੇਖਿਓ 18 ਦਾ ਰੇਲ ਰੋਕੋ ਅੰਦੋਲਨ ਮੋਦੀ ਸਰਕਾਰ ਦੀਆਂ ਜੜਾ ਹਿਲਾ ਦੂਗਾ ਔਰ ਇਹ ਤੋਂ ਘਾ ਕੱਲ ਪੂਰੇ ਹਰਨਾ ਸੂਬਿਆਂ ਦੇ ਵਿੱਚ ਸਾਡਾ ਟਰੈਕਟਰ ਮਾਰਚ ਹੈਗਾ ਵਾ ਧੰਨਵਾਦ ਬਲ ਸਿੰਘ ਪੰਦੇਰ ਇਸ ਵੇਲੇ ਸਰਦਾਰ ਜਗਜੀਤ ਸਿੰਘ ਬੱਲੇਵਾਲ ਜਿਹਨਾਂ ਦਾ 20 ਦਿਨ ਵਿੱਚ ਆਪਣਾ ਮਰਨ ਵਰਤ ਕੋ